ਪੰਚਾਇਤੀ ਰਾਜ ਸੰਸਥਾਵਾਂ ਦੇ ਚੁਣੇ ਹੋਏ ਨੁਮਾਇੰਦੇ, ਅਧਿਕਾਰੀ, ਕਰਮਚਾਰੀ, ਲਾਈਨ ਵਿਭਾਗ ਦੇ ਅਧਿਕਾਰੀਆਂ ਤੇ ਪੰਚਾਇਤਾਂ, ਆਸ਼ਾ ਵਰਕਰ, ਨਰੇਗਾ, ਆਂਗਣਵਾੜੀ ਵਰਕਰ ਆਦਿ ਲਈ ਦੋ ਰੋਜ਼ਾ ਸਮਰੱਥਾ ਪ੍ਰੋਗਰਾਮ ਸਮਰੱਥਾ ਨਿਰਮਾਣ ਪ੍ਰੋਗਰਾਮ ਬਲਾਕ ਔੜ ਵਿਖੇ ਪਹਿਲੇ ਦਿਨ ਕਰਵਾਇਆ ਗਿਆ। ਇਸ ਮੌਕੇ ਸਰਪੰਚ ਪ੍ਰਿਤਪਾਲ ਸਿੰਘ ਭਾਲਟਾ ਨੇ ਕਿਹਾ ਕਿ ਸਾਡੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈ ਤੇ ਪੈਸਾ ਵੀ ਪਿਆ ਹੈ, ਪਰ ਪੰਚਾਇਤਾਂ ਨੂੰ ਸਿੱਧੇ ਤੌਰ ਤੇ ਪੈਸਾ ਨਾ ਖਰਚਣ ਦਾ ਜੋ ਅਧ- ਪੈਸਾ ਨਾ ਖਰਚਣ ਦਾ ਜੋ ਅਧਿਕਾਰ ਨਹੀਂ ਦਿੱਤਾ ਗਿਆ ਹੈ, ਪੂਰੇ ਪੰਜ ਸਾਲ ਸਾਡੇ ਲਈ ਮੁਸ਼ਕਲਾਂ ਖੜੀਆਂ ਕਰਦਾ ਹੈ। ਉੱਥੇ ਹੀ ਸਰਪੰਚ ਸਤਪਾਲ ਸਿੰਘ ਬਹਾਦਰਪੁਰ ਨੇ ਕਿਹਾ ਕਿ ਪੰਚਾਇਤਾਂ ਦਾ ਸਮਾਂ ਖਤਮ ਹੋਣ ਵਾਲਾ ਹੈ ਤੇ ਇਹ ਟ੍ਰੇਨਿੰਗ ਆਦਿ ਸਮੇਂ ਸਿਰ ਪਹਿਲਾਂ ਦੇਣੀਆਂ ਚਾਹੀਦੀਆਂ ਸਨ। ਜਦੋਂ ਸੀਨੀਅਰ ਅਧਿਕਾਰੀ ਜਸਵਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਕੰਮ ਲਈ ਜ਼ਰੂਰੀ ਨਹੀਂ ਪੰਜ ਸਾਲ ਵਿੱਚ ਕੰਮ ਹੋਣ, ਕੰਮ ਤਾਂ ਮਹੀਨੇ ਵਿੱਚ ਵੀ ਕੀਤੇ ਜਾ ਸਕਦੇ ਨੇ। ਜੇਕਰ ਸਰਪੰਚਾਂ ਦੀ ਗੱਲ ਨਾਲ ਇਸ ਗੱਲ ਦਾ ਮੇਲ ਕਰੀਏ ਤਾਂ ਟ੍ਰੇਨਿੰਗ ਦੇਣ ਆਏ ਅਧਿਕਾਰੀਆਂ ਦਾ ਉੱਤਰ ਅਧਿਕਾਰੀਆਂ ਦਾ ਉੱਤਰ ਕਿੰਨਾ ਕੁ ਵਜ਼ਨਦਾਰ ਹੈ, ਤੁਸੀਂ ਖੁਦ ਸੋਚੋ। ਇਸ ਮੌਕੇ ਤੇ ਬੀਡੀਪੀਓ ਦਫ਼ਤਰ ਬਲਾਕ ਔੜ ਦੇ ਅਧਿਕਾਰੀ ਤੇ ਅਤਿੰਦਰਪਾਲ ਸਿੰਘ ਆਦਿ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਟ੍ਰੇਨਿੰਗ ਕੈਂਪ ਦੀ ਵਿਸ਼ੇਸ਼ ਰਿਪੋਰਟ। ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਕੈਂਸ ਸਾਹਿਬ ਕੀ ਹਾਲ ਆ?
ਅ, ਸਰਪੰਚ ਬਾਹਰ ਠੀਕ ਠਾਕ ਹੈ। ਇਹ ਕੀ ਚੱਕਰ ਹੈਗਾ, ਅੱਜ ਟ੍ਰੇਨਿੰਗ ਚੱਲ ਰਹੀ ਹੈ, ਕਾਹਦੇ ਬਾਰੇ ਚ ਹੈ, ਕੀ ਕਹਿਣਾ ਚਾਹੁੰਦੇ ਆ?
ਇਹ ਤਾਂ ਮੈਂ ਤੁਹਾਨੂੰ ਪਤਾ, ਤੁਸੀਂ ਪਹਿਲਾਂ ਆਏ ਆ ਤੁਸੀਂ।
<laughs> ਨਹੀਂ, ਤੁਸੀਂ ਸਰਪੰਚ ਆ ਨਾ, ਸਰਪੰਚਾਂ ਨੂੰ ਬੁਲਾਇਆ ਗਿਆ ਨਾ।
ਹਾਂਜੀ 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 ਸਾਨੂੰ ਦੱਸਿਆ ਨਹੀਂ ਵੀ ਟ੍ਰੇਨਿੰਗ ਤੁਹਾਡੀ ਹੋਣੀ ਆ, ਕਈਆਂ ਕੰਮਾਂ ਬਾਰੇ ਜਾਣਕਾਰੀ ਦੇਣੀ ਆ।
ਹਾਂ
ਵੈਸੇ ਤਾਂ ਪਿਛਲੇ ਸਮਿਆਂ ਵਿੱਚ ਸਾਨੂੰ ਜਾਣਕਾਰੀ ਕਾਫੀ ਦਿੰਦੇ ਰਹੇ, ਹੁਣ ਤਾਂ ਪੰਜ ਸਾਲ ਹੋ ਗਏ, ਅਸੀਂ ਤਾਂ ਲਾਸਟ ਇਹ ਦਿਨ ਜਾ ਰਹੇ ਆ, ਇਲੈਕਸ਼ਨਾਂ ਲਾਗੇ ਆ ਗਈਆਂ ਪੰਚਾਇਤ ਦੀਆਂ।
ਹਾਂ।
ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਇੱਥੇ ਸਾਡੇ ਸੰਬੰਧਿਤ ਅਫਸਰ ਇਸ ਮਹਿਕਮੇ ਦੇ ਹੈਗੇ ਆ, ਵੀ ਪੰਚਾਇਤਾਂ ਨੂੰ ਪੰਜ ਸਾਲ ਅਸੀਂ ਕੱਟੇ ਆ ਬੜੇ ਔਖੇ ਹੋ ਕੇ, ਕੋਈ ਸਾਨੂੰ ਅਧਿਕਾਰ ਨਹੀਂ, ਪੰਚਾਇਤਾਂ ਨੂੰ ਅਧਿਕਾਰ ਹੀ ਨਹੀਂ ਹੈ।
ਨਹੀਂ, ਕੀ ਔਖਿਆਈ ਹੋਈ?
ਪੰਚਾਇਤ ਸਰਪੰਚ ਦੇ ਕੋਲ, ਮੈਂ ਮੌਜੂਦਾ ਸਰਪੰਚ ਆ, ਕੋਈ ਪੱਚੀ ਸਾਲ ਸਰਪੰਚੀ ਅਸੀਂ ਕੀਤੀ ਆ।
ਹੂੰ।
ਪਿਛਲੇ ਸਮੇਂ 'ਚ ਇਹ ਹੁੰਦਾ ਸੀ ਵੀ ਮੈਂਬਰ ਪੰਚਾਇਤ ਨਾਲ ਦਸਤਖਤ ਕਰਕੇ ਸਰਪੰਚ ਦੇ ਆਪਾਂ ਵੀਹ ਪੱਚੀ ਹਜ਼ਾਰ ਰੁਪਈਏ ਦਾ ਖਰਚਾ ਖੁਰਚਾ ਜਿਹੜਾ ਪਿੰਡ ਦਾ ਹੁੰਦਾ ਜ਼ਰੂਰੀ, ਉਹ ਕਢਾ ਸਕਦੇ ਸੀ।
ਅੱਛਾ, ਹੁਣ ਕੀ ਹੋ ਗਿਆ?
ਹੁਣ ਤਾਂ ਕਿਸੇ ਸਮੇਂ ਵਿੱਚ, ਹੁਣ ਤਾਂ ਜਦ ਅਸੀਂ ਸਟਾਰਟਿੰਗ ਵਿੱਚ ਆ, ਸਾਨੂੰ ਸੌ ਰੁਪਇਆ ਵੀ ਕਢਾਉਣ ਦਾ ਹੱਕ ਨਹੀਂ ਹੈ।
ਹਾਂ।
ਪਿਛਲੇ ਦੋ ਤਿੰਨ ਸਾਲ ਪਹਿਲਾਂ ਵੀ ਡੀ ਸੀ ਸਾਹਿਬ ਨਾਲ ਗੱਲ ਹੋਈ ਸੀ ਕਿ ਸਾਡੇ ਕੋਲ ਵੀਹ ਪੱਚੀ ਲੱਖ ਰੁਪਈਆ ਪਿਆ ਵੀ ਅਸੀਂ ਖਰਚਣਾ ਚਾਹੁੰਦੇ ਹਾਂ ਪਿੰਡ 'ਚ।
ਹੂੰ।
ਫਿਰ ਇਹਨੇ ਸਾਨੂੰ ਕਿਹਾ ਚਲੋ ਤੁਸੀਂ ਮਤੇ ਮੁਤੇ ਪਾ ਕੇ ਕੰਮ ਕਰਾਓ ਬੀ ਡੀ ਓ ਸਾਹਿਬ ਕੋਲ। ਹੁਣ ਜਿਹੜਾ ਪੱਚੀ ਹਜ਼ਾਰ ਤੋਂ ਉੱਪਰ ਹੈਗੇ ਆ, ਉਹ ਬੀ ਡੀ ਓ ਸਾਹਿਬ ਦੇ ਦਸਤਖਤ ਹੋਣਗੇ ਤਾਂ ਪੇਮੈਂਟ ਮਿਲੂਗੀ। ਪੱਚੀ ਹਜ਼ਾਰ ਤੱਕ, ਸੌ ਰੁਪਏ ਤੱਕ ਵੀ ਜਿਹੜਾ ਹੈਗਾ ਉਹ ਸੈਕਟਰੀ ਸਾਡਾ ਦਸਤਖਤ।
ਨਹੀਂ ਚਲੋ, ਜੇ ਦਸਤਖਤ ਹੋ ਵੀ ਜਾਂਦੇ ਆ ਤਾਂ ਉਹ ਵੀ ਤਾਂ ਤੁਹਾਡੇ ਮਹਿਕਮੇ ਨਾਲ ਸੰਬੰਧਿਤ ਹੀ ਆ।
ਬੜੀ ਬੜੀ ਪ੍ਰੋਬਲਮ ਆਉਂਦੀ ਆ, ਫਿਰ ਡੋਂਗਲਾਂ ਭਰੇ ਜਾਂਦੀਆਂ, ਪੇਮੈਂਟ ਸਿੱਧੀ ਉਹਨਾਂ ਨੂੰ ਮਿਲਦੀ ਆ, ਕਈ ਛੇ ਛੇ ਮਹੀਨੇ ਪਤਾ ਨਹੀਂ ਲੱਗਦਾ ਵੀ ਉਹਨਾਂ ਨੂੰ ਪੇਮੈਂਟ ਮਿਲ ਗਈ ਆ ਜਾਂ ਨਹੀਂ ਮਿਲ ਗਈ ਆ।
ਅੱਛਾ ਅੱਛਾ। ਤੇ ਇਹ ਅੱਛਾ, ਚੈੱਕ ਸਿਸਟਮ ਹੁੰਦਾ।
ਅੱਗੇ ਹੁੰਦਾ ਚੈੱਕ ਸਿਸਟਮ ਹੁੰਦਾ ਸੀ, ਚੈੱਕ ਸਿਸਟਮ ਹੁੰਦਾ ਸੀ, ਸਾਨੂੰ ਜਦੋਂ ਖਾਤੇ ਸਾਡੇ ਪੈਸੇ ਨਿਕਲਦੇ ਪਤਾ ਲੱਗ ਜਾਂਦਾ ਸੀ, ਅਗਲੇ ਨੂੰ ਪਤਾ ਲੱਗ ਜਾਂਦਾ ਹੁਣ ਚੈੱਕ ਸਾਨੂੰ ਮਿਲ ਗਿਆ।
ਹੂੰ। ਨਹੀਂ, ਆਹ ਜਿਹੜੀ ਹੁਣ ਲਾਸਟ ਦਿਨਾਂ ਵਿੱਚ ਤੁਹਾਡੀ ਟ੍ਰੇਨਿੰਗ ਹੋ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਇਹ ਤਾਂ ਬੜੀਆ ਲੰਬਾ ਕੋਈ ਦੱਸਿਆ ਨਹੀਂ ਵੀ ਤੁਹਾਨੂੰ ਪਝੱਤਰ ਰੁਪਈਏ ਡੇਲੀ ਮਿਲੂਗਾ, ਦੋ ਦਿਨ ਤੁਸੀਂ ਆਉਣਾ, ਡੇਢ ਸੌ ਰੁਪਏ ਤੁਹਾਨੂੰ ਮਿਲੂਗਾ। ਆਪਣੇ ਖਾਤੇ ਨੰਬਰ ਲੈ ਕੇ ਆਉਣਾ, ਖਾਤੇ ਖਾਤੇ ਨੰਬਰ ਲੈ ਕੇ ਆਇਓ ਆਪਣੇ ਖਾਤੇ।
ਔਰ ਇਹ ਪੈਟਰੋਲ ਕਿੰਨੇ ਦਾ ਲੱਗਣਾ ਤੁਹਾਡਾ? ਉਹ ਨਹੀਂ ਨਹੀਂ, ਪੈਟਰੋਲ ਕਿੰਨੇ ਦਾ ਲੱਗਣਾ?
ਯਾਨੀ ਇਹ ਤਾਂ ਐਵੇਂ ਦੇਖੋ, ਸਰਪੰਚਾਂ ਨੂੰ ਅੱਜ ਤੱਕ ਪੰਜਾਬ ਦੇ ਵਿੱਚ ਤਾਂ ਨਾ ਕਦੇ।
ਤੁਹਾਨੂੰ ਪਝੱਤਰ ਰੁਪਏ ਮਿਲਣੇ ਆ ਇੱਥੇ ਆਉਣ ਦੇ, ਲੇਕਿਨ ਪੈਟਰੋਲ ਕਿੰਨੇ ਦਾ ਲੱਗਣਾ?
ਹਾਂ, ਅਸੀਂ ਤਾਂ ਕਹਿੰਦੇ ਵੀ ਸਾਡਾ ਹਜ਼ਾਰ ਰੁਪਏ ਖਰਚਾ ਆ ਜਾਂਦਾ ਆਉਣ ਦਾ ਹੀ। ਅਸੀਂ ਪੰਜ ਸਾਲ ਦੇ ਵਿੱਚ ਫ੍ਰੀ ਸੇਵਾ ਕਰਦੇ ਆ, ਨਾ ਹੀ ਇਹ ਜ਼ਿੰਦਗੀ
ਨਹੀਂ, ਹੁਣ ਤੇ ਪੰਚਾਇਤਾਂ ਜਾ ਰਹੀਆਂ ਆ, ਹੁਣ ਇਹ ਟਰੇ
ਕੋਈ ਤਨਖਾਹ ਨਹੀਂ ਲਈ, ਕੋਈ ਨਾ ਹੀ ਤਨਖਾਹ ਕਦੇ ਲਈ, ਨਾ ਲੈਣੀ ਚਾਹੁੰਦੇ ਆਪਾਂ। ਅਸੀਂ ਤਾਂ ਕਹਿੰਦੇ ਹਾਂ, ਅਸੀਂ ਤਾਂ ਸੇਵਾ ਭਾਵਨਾ ਨਾਲ ਕੰਮ ਕਰਦੇ ਹਾਂ।
ਨਹੀਂ ਨਹੀਂ ਭਾਜੀ, ਹੁਣ ਤੇ ਪੰਚਾਇਤਾਂ ਜਾ ਰਹੀਆਂ, ਹੁਣ ਤੇ ਇਲੈਕਸ਼ਨ ਵੀ ਆ ਰਹੇ ਹੈਗੇ ਆ।
ਹੁਣ ਤਾਂ ਹੁਣ ਤਾਂ ਕੋਈ
ਬੱਚਿਆਂ ਨੂੰ ਇੱਥੇ ਲਵਾਂਗੇ, ਬੱਚਿਆਂ ਨੂੰ ਪੜ੍ਹਾਵਾਂ ਲਿਖਾਵਾਂਗੇ, ਇੱਥੇ ਕੰਪਲੀਟ ਕਰਾਵਾਂਗੇ ਤੇ ਬੱਚਿਆਂ ਨੂੰ ਕਿਤੇ ਨਾ ਕਿਤੇ ਸਾਨੂੰ ਬੱਚਿਆਂ ਨੂੰ ਜਗਾ ਚਾਹੀਦਾ। ਗਰੀਬ ਨੂੰ ਇਸ ਗੱਲਾਂ ਨੂੰ ਤਰੱਦਦ ਕਰੇ, ਗਰੁੱਪ ਦਾ ਮੈਂਬਰ ਬਣ ਜਾਵੇ ਤਾਂ ਉਹ ਆਪਣਾ ਕਮਾਊ ਬਣ ਜਾਂਦੀ ਆ, ਉਹ ਨਰੇਗਾ ਦੇ ਵਿੱਚ ਸੌ ਦਿਹਾੜੀਆਂ ਲਾ ਸਕਦੀ ਆ ਤੇ ਗਰੀਬੀ ਕਿੱਥੋਂ ਰਹਿ ਜੂਗੀ? ਇਸ ਕਰਕੇ ਕੋਈ ਬੰਦਾ ਗਰੀਬ ਨਹੀਂ ਹੈਗਾ, ਗਰੀਬੀ ਅਸੀਂ ਆਪ ਪੈਦਾ ਕੀਤੀ ਆ। ਕਈ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਹੈਗੇ ਆ, ਘਰ ਵਾਲਾ ਸ਼ਰਾਬ ਪੀ ਜਾਂਦਾ ਤੇ ਗਰੀਬੀ ਆ। ਉਹ ਗਰੀਬੀ ਕਾਹਦੀ ਹੋਈ ਗਰੀਬੀ? ਉਹ ਤਾਂ ਆਪ ਸਹੇੜੀਓ ਗਰੀਬੀ ਆ। ਕਿ ਆਪਾਂ ਬਣਦਾ ਆ ਕਰਨਾ, ਪੰਚਾਇਤਾਂ ਦਾ ਬਹੁਤ ਵੱਡਾ ਰੋਲ ਆ ਇਹਦੇ ਵਿੱਚ। ਜੇ ਜੀਪੀਡੀਪੀ ਤਿਆਰ ਕਰਦੇ ਆ, ਉਹ ਇਕੱਲੀ ਪੈਸੇ ਲਈ ਨਹੀਂ ਕਰਦੇ, ਉਹਦੇ ਵਿੱਚ ਆਪਾਂ ਉਹ ਕੰਮ ਕਰਨੇ ਆ ਕਿ ਜਿਹੜੇ ਆਪਾਂ ਪਿੰਡ ਦੀ ਅਚੀਵਮੈਂਟ ਆ। ਪਿੰਡ ਦੀ ਅਚੀਵਮੈਂਟ ਕੀ ਹੁੰਦੀ ਆ? ਪਿੰਡ ਦੇ ਵਿੱਚ ਲੜਾਈ ਝਗੜੇ ਨਹੀਂ ਹੋਣ ਦਿੱਤੇ, ਪਿੰਡ 'ਚ ਭਾਈਚਾਰਾ ਕਾਇਮ ਕੀਤਾ, ਪਿੰਡ 'ਚ ਸਾਦੇ ਵਿਆਹ ਕਰਾਉਂਦੇ ਆ। ਸਰਪੰਚ ਆਪਣੇ ਘਰੋਂ ਕਹੇ ਮੈਂ ਸਾਦਾ ਵਿਆਹ ਕਰਨਾ, ਆਪਣੇ ਮੁੰਡੇ ਦਾ ਵਿਆਹ ਮੈਂ ਕਿਤੇ ਮੈਰਿਜ ਪੈਲਸਾਂ 'ਚ ਨਹੀਂ ਕਰਨਾ, ਤੇ ਆਪਣੇ ਆਪ ਗਰੀਬੀ।
ਜੀ ਸਤਿ ਸ਼੍ਰੀ ਅਕਾਲ ਸਰ ਜੀ, ਇਹ ਅੱਜ ਦੇ ਪ੍ਰੋਗਰਾਮ ਬਾਰੇ ਦੱਸੋ, ਇਹ ਕੀ ਪ੍ਰੋਗਰਾਮ ਹੈ ਜੀ?
ਹਾਂਜੀ ਸਰ। ਸਰ ਇਸ ਤਰ੍ਹਾਂ ਹੈ, ਇਹ ਜੋ ਸਾਡਾ ਇਹ ਸੈਮੀਨਾਰ ਆਯੋਜਿਤ ਕੀਤੇ ਜਾ ਰਹੇ ਆ, ਇਹ ਦੋ ਰੋਜ਼ਾ ਪ੍ਰੋਗਰਾਮ ਹੈਗਾ, ਟ੍ਰੇਨਿੰਗ ਪ੍ਰੋਗਰਾਮ, ਜਿਹਦੇ ਵਿੱਚ ਅਸੀਂ ਸਰਪੰਚ ਸਾਹਿਬਾਨ ਨੂੰ, ਪੰਚ ਸਾਹਿਬਾਨ ਤੇ anganwadi worker, ASHA worker plus teacher ਸਾਹਿਬਾਨ ਜਿਹੜੇ ਪ੍ਰਾਇਮਰੀ ਟੀਚਰ ਹੈ, ਸੈਲਫ ਹੈਲਪ ਗਰੁੱਪ ਦੇ ਮੈਂਬਰ ਹੈ, ਇਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਅਸੀਂ ਕਲਸਟਰ ਬਣਾਏ ਆ। ਨੌ ਕਲਸਟਰਾਂ ਦੇ ਵਿੱਚ ਅਸੀਂ ਇਸ ਬਲਾਕ ਨੂੰ ਕਵਰ ਕਰਨਾ ਹੈ। ਪਝੱਤਰ ਪੰਚਾਇਤਾਂ ਹਾਂ, ਉਹਨਾਂ ਦੇ ਪਝੱਤਰ ਪੰਚਾਇਤਾਂ ਦੇ ਹੀ ਸਾਰੇ ਸਾਡੇ ਚੁਣੇ ਨੁਮਾਇੰਦੇ ਪਲੱਸ ਜਿਹੜੇ ਪਿੰਡ ਲੈਵਲ 'ਤੇ ਕੰਮ ਕਰ ਰਹੇ ਆ, anganwadi worker, ASHA worker, self help group ਦੇ ਮੈਂਬਰ ਤਾਂ ਤੇ ਟੀਚਰ ਸਾਹਿਬਾਨ, ਉਹਨਾਂ ਨੂੰ ਇੱਥੇ ਸੱਦ ਕੇ ਅਸੀਂ ਪੰਚਾਇਤੀ ਰਾਜ ਸਿਸਟਮ ਦੇ ਬਾਰੇ ਗੱਲਾਂ ਕਰਾਂਗੇ, ਨਾਈਨ ਥੀਮ ਬਾਰੇ ਗੱਲ ਕਰਾਂਗੇ, ਜਿਹਦੇ ਵਿੱਚ ਵੱਖ-ਵੱਖ ਪਹਿਲੂ ਹੈ, ਪੰਚਾਇਤਾਂ ਨੇ ਕੀ ਕੀ ਕੰਮ ਪਿੰਡਾਂ ਵਿੱਚ ਕਰਨੇ ਆ, ਜੀਪੀਡੀਪੀ ਤਿਆਰ ਕੀਤੀ ਜਾਣੀ ਆ, ਨਰੇਗਾ 'ਚ ਕਿਹੜੇ ਕਨਵਰਜੈਂਸ ਕਰਕੇ ਆਪਾਂ ਕੰਮ ਕਰਾ ਸਕਦੇ ਆ, ਹੋਰ ਵੀ ਬਹੁਤ ਸਾਰੇ ਜਿਹੜੇ ਪੰਚਾਇਤੀ ਅਦਾਰਿਆਂ ਦੇ ਵਿੱਚ ਕੰਮ ਚੱਲਦੇ ਆ, ਉਹਨਾਂ ਨੂੰ ਅਸੀਂ ਕਨਵਰਜ ਕਰਕੇ ਪੰਦਰਵੇਂ ਵਿੱਤ ਕਮਿਸ਼ਨ ਦੀ ਗੱਲ ਕਰਾਂਗੇ, ਟਾਈਡ ਅਨਟਾਈਡ ਫੰਡ ਦੀ ਗੱਲ ਕਰਦੇ ਆ, ਹੋਰ ਵੀ ਸਾਡੇ ਇੰਨੇ ਵਿਸ਼ੇ ਹੈਗੇ ਜਿਹੜੇ ਦੋ ਦਿਨ ਦਾ ਅਸੀਂ ਇਹ ਪ੍ਰੋਗਰਾਮ ਕਵਰ ਕਰ ਕਵਰ ਕਰਨ ਜਾ ਰਹੇ ਹਾਂ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਇਸ ਸੈਮੀਨਾਰ ਨੂੰ ਅਟੈਂਡ ਕਰੋ ਔਰ ਜਿੰਨੇ ਵੀ ਬੁਲਾਰੇ ਇੱਥੇ ਆਉਂਦੇ ਉਹਨਾਂ ਦੀਆਂ ਗੱਲਾਂ ਸੁਣੋ। ਵਾਹਿਗੁਰੂ ਜੀ ਕਾ ਖਾਲਸਾ।
ਪਰ ਸਰਪੰਚਾਂ ਦਾ ਤਾਂ ਇਹ ਕਹਿਣਾ ਹੈਗਾ ਕਿ ਹੁਣ ਤੇ ਪੰਜ ਸਾਲ ਬੀਤ ਚੱਲੇ ਆ ਤੇ ਚੋਣਾਂ ਸਿਰ ਤੇ ਆ ਰਹੀਆਂ, ਹੁਣ ਟ੍ਰੇਨਿੰਗ ਕਿਉਂ?
ਇਸ ਤਰ੍ਹਾਂ ਹੈ ਜੀ, ਜੋ ਇਹ ਸਾਡਾ ਐਸ I R D ਦਾ ਹੈਗਾ, State Institute of Rural Development ਦਾ, ਉਹਨਾਂ ਦਾ ਜਦੋਂ ਵੀ ਇਹ ਪੰਚਾਇਤ ਕੋਈ ਹੋਂਦ 'ਚ ਆਉਂਦੀ ਆ ਤੇ ਲਗਾਤਾਰ ਉਹ ਟ੍ਰੇਨਿੰਗ ਪ੍ਰੋਗਰਾਮ ਚੱਲਦੇ ਰਹਿੰਦੇ ਆ।
ਨਹੀਂ, ਇਹ ਤੇ ਪੰਚਾਇਤਾਂ ਜਿਹੜੀਆਂ ਹੁਣ ਖਤਮ ਹੋ ਚੱਲੀਆਂ।
ਇਹ ਕੋਈ ਖਤਮ ਹੋ ਰਹੀਆਂ, ਪਰ ਸਰ ਇਹਦੇ ਵਿੱਚੋਂ ਵੀ ਪੰਜਾਹ ਪਰਸੈਂਟ ਤੋਂ ਬਾਅਦ ਸਰਪੰਚ ਇਹ ਨਵੇਂ ਬਣ ਕੇ ਦੁਬਾਰਾ ਫੇਰ ਆਉਂਦੇ ਆ ਕਿ ਸਿੱਖਣ ਦਾ ਔਰ ਸਿਖਾਉਣ ਦਾ ਜਿਹੜਾ ਕੰਮ ਆ, ਕੋਈ ਇਹਦਾ ਸਮਾਂ ਨਹੀਂ ਹੁੰਦਾ। ਇਹ ਤਾਂ ਇਹ ਹੁੰਦਾ ਜੇ ਕੰਮ ਕਰਨ ਦਾ ਟਾਈਮ ਵੀ ਹੋਵੇ ਤੇ ਆਪਾਂ ਮਹੀਨੇ 'ਚ ਵੀ ਕਰ ਸਕਦੇ ਆ। ਕੋਈ ਕੋਈ ਲਿਮਿਟ ਨਹੀਂ ਹੁੰਦੀ ਕਿਸੇ ਕੰਮ ਨੂੰ ਕਰਨ ਲਈ। ਜੇ ਪਿੰਡ ਦੇ ਵਿੱਚ ਕੋਈ ਕੰਮ ਕਰਨਾ ਚਾਹੁੰਦੇ ਆ, ਜੇ ਮੈਂ ਪਿੰਡ 'ਚ ਨਸ਼ਾ ਖਤਮ ਕਰਨਾ ਚਾਹੁੰਦਾ ਤੇ ਮੈਂ ਕੋਈ ਸਾਲ ਨਹੀਂ ਚਾਹੁੰਦਾ ਵੀ ਮੈਨੂੰ ਪੰਜ ਸਾਲ ਲੈਣੇ ਪੈਣ। ਮੈਂ ਤਾਂ ਇੱਕ ਦਿਨ ਦੇ ਵਿੱਚ ਵੀ ਸੈਮੀਨਾਰ ਲਾ ਸਕਦਾ, ਪਿੰਡ ਦੇ ਵਿੱਚ ਲੋਕਾਂ ਨੂੰ ਸਮਝਾ ਸਕਦਾ।
ਕਹਿੰਦਾ ਮਤਲਬ ਰਿਪੀਟ ਹੈ ਜਿਹੜੀ ਆ
ਇਹ ਰੈਪੀਟੀਸ਼ਨ ਚੱਲਦੀ ਰਹਿੰਦੀ ਆ।
ਚੱਲਦੀ ਰਹਿੰਦੀ।
ਤੁਸੀਂ ਸੈਮੀਨਾਰ ਆ ਜੇ ਇਹ ਲਗਾਤਾਰ ਸਾਡੇ ਹਰ ਅ, ਰੋਜ਼ ਅ, ਕਿਤੇ ਨਾ ਕਿਤੇ ਬਲਾਕਾਂ 'ਚ ਚੱਲ ਰਹੇ ਆ ਔਰ ਗਾਹਾਂ ਵੀ ਚੱਲਣਗੇ, ਤੋ ਇਸ ਤਰ੍ਹਾਂ ਇਹ ਵੀ ਨਾਲ ਦੀ ਨਾਲ ਚੱਲਦਾ ਰਹਿੰਦਾ।
Thank you.
ਲੈ ਲਓ, ਸਾਡੇ ਕਾਫੀ ਪਿੱਛੇ ਹੈਗੇ ਆ, ਆਪਾਂ ਸਾਰੇ ਕਵਰ ਕਰਨਾ। ਧੰਨਵਾਦ। Thank you.
ਸੰਬੰਧੀ ਤੁਹਾਨੂੰ ਸਾਰਿਆਂ ਨੂੰ ਜਿਹੜਾ ਹੈਗਾ ਵੈ ਜਾਣਕਾਰੀ ਦਿੱਤੀ ਜਾ ਰਹੀ ਹੈਗੀ ਹੈ ਤੇ ਵੱਖ-ਵੱਖ ਜਿਹੜੇ ਟੌਪਿਕ ਨੇ ਤੁਹਾਡੇ ਨਾਲ ਜਿਹੜੇ ਸੰਬੰਧਿਤ ਨੇ, ਉਹਨਾਂ ਦੇ ਉੱਤੇ ਜਿਹੜਾ ਹੈਗਾ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ ਤੇ ਉਹਦੇ ਨਾਲ ਜਿਹੜਾ ਹੈਗਾ ਵੈ ਤੁਹਾਡੀ ਜਿੱਥੇ ਜਾਣਕਾਰੀ ਦੇ ਵਿੱਚ ਵਾਧਾ ਹੋਏਗਾ, ਉੱਥੇ ਤੁਸੀਂ ਆਪਣੇ ਪਿੰਡ ਪੱਧਰ ਦੇ ਉੱਤੇ ਜਿਹੜਾ ਹੈਗਾ ਕਈ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਲੈ ਕੇ ਜਾਓਗੇ ਔਰ ਆਮ ਵਿਅਕਤੀਆਂ ਨੂੰ ਦੱਸੋਗੇ, ਉਹਨਾਂ ਦੇ ਅਹ, ਗਿਆਨ ਦੇ ਵਿੱਚ ਵੀ ਵਾਧਾ ਹੋਏਗਾ ਔਰ ਤੁਹਾਡੀ ਜਿਹੜੇ ਪਿੰਡ ਦਾ ਵਿਕਾਸ ਹੈਗਾ ਉਹ ਵੀ ਚੰਗੀ
ਕ੍ਰਿਸ਼ੀ ਵਿਗਿਆਨ ਕੇਂਦਰ 'ਚ ਉਹਨਾਂ ਕੋਲ ਬਹੁਤ ਤਰ੍ਹਾਂ ਦੀਆਂ ਸਕੀਮਾਂ ਆ। ਸੈਲਫ ਹੈਲਪ ਗਰੁੱਪ ਦੇ ਵਿੱਚ ਵੀ ਮੈਂਬਰ ਬਣ ਕੇ ਬਹੁਤ ਕੁਝ ਕੀਤਾ ਜਾ ਸਕਦਾ। ਅਚਾਰ ਮੁਰੱਬੇ ਬਣਾਏ ਜਾ ਸਕਦੇ ਆ, ਸਿਲਾਈ ਕਢਾਈ ਕੀਤੀ ਜਾ ਸਕਦੀ ਆ, ਬਿਊਟੀ ਪਾਰਲਰ ਦਾ ਕੰਮ। ਕਣਕ ਲੈ ਕੇ ਆਉਂਦੇ। ਕਈ ਬੰਦੇ ਇਦਾਂ ਦੇ ਆ, ਪੈਨਸ਼ਨਾਂ ਲਵਾਈ ਜਾਂਦੇ, ਪੰਦਰਾਂ ਸੌ ਰੁਪਈਆ ਦਿੰਦਾ ਹੀ ਆ। ਪਰ ਇਹ ਅਸੀਂ ਦੇਖਣਾ, ਪੰਚਾਇਤ ਨੇ ਦੇਖਣਾ ਕਿਹੜਾ ਪੈਨਸ਼ਨ ਦੇ ਯੋਗ ਆ। ਜੀਐਸਟੀ ਦੀ ਸਾਰੇ ਤੇ ਨਹੀਂ ਜੀਐਸਟੀ ਦਿੱਤਾ ਜਾ ਕੋਈ ਆਈਟਮ ਤਾਂ ਲਾਓ, ਪਰਸੈਂਟ ਵੀਹ ਪਰਸੈਂਟ ਦੇ ਰਹੇ ਆ। ਕੀ ਅਸੀਂ ਇਹ ਸੋਚਦੇ ਆ ਕਿ ਅਸੀਂ ਸਰਕਾਰ ਨੂੰ ਜਾਂ ਪੰਜਾਬ ਦਾ ਨੇ ਹੈਗਾ ਕਰਜ਼ਾਈ ਪੰਜਾਬ ਹੁੰਦਾ ਜਾ ਰਿਹਾ ਔਰ ਸਾਡੇ ਬੱਚੇ ਸਾਰੇ ਬਾਹਰ ਨੂੰ ਨੱਠਦੇ ਜਾ ਰਹੇ ਆ। ਪੰਚਾਇਤਾਂ ਕੀ ਹੱਥ ਤੇ ਹੱਥ ਰੱਖ ਕੇ ਬੈਠੀਆਂ ਰਹਿਣਗੀਆਂ?
ਹਾਂਜੀ, ਗਰਮੀ ਬਣੀ।
ਕੀ ਸਰਕਾਰ ਸਰਕਾਰਾਂ ਤਾਂ ਇਹੀ ਆਪਾਂ ਗੱਲ ਕਰਾਂਗੇ, ਭਗਵੰਤ ਮਾਨ ਨੇ ਬਿਜਲੀ ਮੁਫਤ ਕਰਤੀ, ਬੀਬੀਆਂ ਝੂਟੇ ਲਈ ਜਾਂਦੀ ਘਰੇ ਰੋਡ ਜੇ ਬੱਸ ਰੋਜ਼ ਕੁੜੀ ਦੇਖਣ ਦੁਨੀਆ ਦੇ ਨਹੀਂ ਨਾ।
ਕੁਰਸੀਆਂ ਦਾ ਫੇਸ ਇੱਧਰ।
ਮੁਫਤ ਦੀ ਚੀਜ਼ਾਂ ਲੈ ਕੇ ਅਸੀਂ, ਬਿਜਲੀ ਮੁਫਤ ਹੋ ਗਈ ਆ, ਲੋਕਾਂ ਨੇ ਸਾਰਿਆਂ ਨੇ ਏਸੀ ਲਵਾ ਲਏ, ਸਾਰਿਆਂ ਨੇ ਘਰ ਦੇ ਵੀ ਗਰਮ ਪਾਣੀ। ਸਾਡੀ ਜ਼ਿੰਦਗੀ ਨੂੰ ਬਹੁਤ ਕੈੜੀ ਪੰਚਾਇਤਾਂ ਦੇ ਇਹ ਵੱਡਾ ਰੋਲ ਨਿਭਾਉਣ, ਸਰਕਾਰਾਂ ਤੱਕ ਇਹ ਮਜਬੂਰ ਕਰਨ ਕਿ ਸਾਡੇ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਜਾਵੇ। ਆ ਤੁਹਾਨੂੰ ਹੁਣ ਦਿਖਾਣੇ ਕਈ ਪਿੰਡਾਂ ਦੇ ਬਹੁਤ ਅੱਛੇ ਕੰਮ ਕੀਤੇ ਆ ਪਿੰਡਾਂ ਦੇ ਵਿੱਚ। ਇਹ ਪ੍ਰੋਜੈਕਟ ਦਾ ਕੋਈ ਏਡੀ ਗੱਲ ਨਹੀਂ, ਜਿੰਨੀਆਂ ਵੀ ਗੱਲਾਂ ਅਸੀਂ ਕਰਾਂਗੇ ਜਾਂ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਵੀ ਆਏ ਆ, ਸੋਸ਼ਲ ਆਰਟ ਵਾਲੇ ਗੱਲ ਕਰਨੀ ਆ, ਮੇਰੇ ਸਾਥੀ ਨੇ ਗੱਲ ਕਰਨੀ।
ਹਾਂਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਜ ਜਿਹੜੀ ਇਹ ਤੁਹਾਡੀ ਟ੍ਰੇਨਿੰਗ ਹੈਗੀ, ਇਹ ਕਾਹਦੇ ਬਾਰੇ ਵਿੱਚ ਹੈ, ਕਿਆ ਗੱਲਬਾਤ ਹੈ, ਦੱਸੋਗੇ ਜਰਾ?
ਇਹ ਟ੍ਰੇਨਿੰਗ ਜਿਹੜੀ ਲੱਗਦੀ ਆ, ਹਰ ਵਾਰੀ ਲੱਗਦੀ ਆ ਇਹ।
ਹਾਂ।
ਜਿਸ ਵੇਲੇ ਸਰਪੰਚ ਪੰਚਾਇਤਾਂ ਜਾਣ ਦਾ ਟਾਈਮ ਹੁੰਦਾ, ਉਸ ਵੇਲੇ ਇਹ ਜਿਹੜੀ ਟ੍ਰੇਨਿੰਗ ਸਰਕਾਰ ਵੱਲੋਂ ਲਾਈ ਜਾਂਦੀ ਆ।
ਅੱਛਾ, ਤੇ ਨਹੀਂ ਦੱਸਦੇ ਕੀ ਆ ਇਹਦੇ ਵਿੱਚ?
ਦੱਸਦੇ ਇਹਦੇ ਵਿੱਚ ਇਹ ਦੱਸਦੇ ਆ ਵੀ ਤੁਸੀਂ ਜਿਹੜੇ ਆ ਕੰਮ ਆ ਪਿੰਡਾਂ ਦੇ ਵਿਕਾਸ ਦੇ ਕੰਮ ਕਿੱਦਾਂ ਕਰਨੇ ਆ, ਕਿ ਜੇ ਕੋਈ ਤੁਹਾਡੇ ਕਾਨੂੰਨ ਦੀ ਉਲੰਘਣਾ ਕਰਦਾ ਹੈ, ਕੋਈ ਨਜਾਇਜ਼ ਕਬਜ਼ਾ ਕਰਦਾ।
ਨਹੀਂ, ਪੰਜ ਸਾਲ ਤਾਂ ਬੀਤ ਚੱਲੇ ਹੈਗੇ ਆ, ਹੁਣ ਮਗਰਲੇ ਸਵਾ ਮਹੀਨੇ ਦੇ ਵਿੱਚ ਇਹ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ।
ਤਾਂ ਮੈਂ ਇਹਨਾਂ ਨੂੰ ਸਾਹਿਬ ਉਹਨਾਂ ਨੂੰ ਪਹਿਲਾਂ ਵੀ ਅਪੀਲ, ਬਲਾਕ ਸੰਮਤੀ ਮੈਂਬਰ ਵੀ ਮੈਂ ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਤੇਰਾਂ ਤੱਕ ਰਿਹਾ, ਉਸ ਵੇਲੇ ਵੀ ਸਾਨੂੰ ਜਾਣ ਲੱਗੇ ਨੂੰ ਟ੍ਰੇਨਿੰਗ ਦਿੱਤੀ ਗਈ ਆ। ਇਹਨਾਂ ਦਾ ਸਰਕਾਰ ਦੀਆਂ ਜਿਹੜੀਆਂ ਪਤਾ ਨਹੀਂ ਕਿਹੋ ਜਿਹੀਆਂ ਪਾਲਿਸੀਆਂ ਹੈ, ਜਦ ਪੰਚਾਇਤਾਂ ਸਰਪੰਚ ਜਾਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਜਾਣ ਦਾ ਵੇਲਾ ਹੁੰਦਾ, ਉਸ ਵੇਲੇ ਇਹਨਾਂ ਨੂੰ।
ਨਹੀਂ, ਇਹ ਤੇ ਹੁਣ ਤੇ ਚੋਣ ਜਾਬਤਾ ਵੀ ਲੱਗ ਜਾਣਾ, ਤੁਸੀਂ ਕੰਮ ਕਿੱਦਾਂ ਕਰੋਗੇ?
ਬਸ ਗੱਲ ਇਹ ਆ ਜੀ, ਇਹ ਹੁਣ ਇਹ ਇਹ ਜਿਹੜੇ ਅਫਸਰ ਆ ਜਾਂ ਇਹਨਾਂ ਨੂੰ ਪਤਾ ਹੋਊਗਾ, ਪਰ ਹੁਣ ਇਹ ਜਿਹੜਾ ਜਾਣ ਵੇਲੇ ਜਿਹੜਾ ਇਹ ਇਹੋ ਜਿਹਾ ਕਿਉਂ ਕਰ ਰਹੇ ਆ? ਜਾਂ ਤਾਂ ਆਉਣ ਵੇਲੇ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ ਪੰਚਾਂ ਸਰਪੰਚਾਂ ਨੂੰ ਵੀ ਤੁਹਾਡੇ ਜੋ ਕਾਨੂੰਨੀ ਦਾਇਰੇ 'ਚ ਆਏ ਕੰਮ ਆਉਂਦੇ ਆ, ਗ੍ਰਾਮ ਸਭਾ ਦੀਆਂ ਮੀਟਿੰਗਾਂ ਬਾਰੇ ਜੋ ਦੱਸਦੇ ਆ, ਆਮ ਇਜਲਾਸਾਂ ਬਾਰੇ ਦੱਸਦੇ, ਉਹ ਪਹਿਲਾਂ ਜਾਣਕਾਰੀ ਇਹਨਾਂ ਨੂੰ ਦਿੱਤੀ
ਨਹੀਂ, ਚੋਣ ਜਾਬਤਾ ਲੱਗਣ ਦੇ ਕਾਰਨ ਜਦੋਂ ਤੁਹਾਡੀਆਂ ਗਰਾਂਟਾਂ ਬੰਦ ਹੋ ਜਾਣਗੀਆਂ ਤੇ ਤੁਸੀਂ ਫਿਰ ਆ ਸਵਾ ਮਹੀਨੇ ਡੇਢ ਮਹੀਨੇ 'ਚ ਕੀ ਕਰੋਗੇ?
ਕੁਛ ਵੀ ਨਹੀਂ, ਬਸ ਇਹ ਤਾਂ ਜਾਣ ਵੇਲੇ ਆ ਸਰਕਾਰਾਂ ਦੀਆਂ ਇਹ ਜਿਹੜੀਆਂ ਪਾਲਿਸੀਆਂ ਆ ਵੀ ਜਾਣ ਲੱਗੇ ਇਹਨਾਂ ਨੂੰ ਟ੍ਰੇਨਿੰਗ ਦਿਓ। ਪਿੰਡਾਂ ਦੇ ਵਿੱਚ ਜਿਹੜੇ ਬੰਦੇ ਟ੍ਰੇਨਡ ਹੋ ਜਾਂਦੇ, ਉਹ ਜਾ ਕੇ ਫਿਰ ਪਿੰਡ ਦੇ ਵਿੱਚ ਜਾ ਕੇ ਕਾਨੂੰਨ ਸਕਲਣਾ ਸ਼ੁਰੂ ਕਰ ਦਿੰਦੇ ਆ ਲੋਕਾਂ ਨੂੰ, ਪਾਰਟੀਬਾਜ਼ੀ ਵੱਧਦੀ ਆ ਉਹਦੇ ਨਾਲ। ਅਸੀਂ ਤਾਂ ਇਹੀ ਅਪੀਲ ਕਰਾਂਗੇ ਸਰਕਾਰ ਤੋਂ, ਮੰਗ ਕਰਦੇ ਹਾਂ ਵੀ ਜਿਹੜੀਆਂ ਟ੍ਰੇਨਿੰਗਾਂ ਦਿੱਤੀਆਂ ਜਾਂਦੀਆਂ ਇਹ ਸਮੇਂ ਸਿਰ ਜਦ ਪੰਚਾਇਤਾਂ ਨਵੀਆਂ ਬਣਾਈਆਂ ਜਾਂਦੀਆਂ ਆ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ, ਉਸ ਵੇਲੇ ਉਸ ਵੇਲੇ ਇਹ ਟ੍ਰੇਨਿੰਗਾਂ ਦਿੱਤੀਆਂ ਜਾਣ ਤਾਂ ਕਿ ਉਹ ਲੋਕ ਜਿਹੜੇ ਹੁੰਦੇ ਆ ਪੰਚ ਸਰਪੰਚ ਨਵੇਂ ਚੁਣੇ ਜਾਂਦੇ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਥੋੜ੍ਹਾ
ਤੁਹਾਡਾ ਕਹਿਣ ਦਾ ਮਤਲਬ ਇਹ ਆਖਰ ਦੇ ਵਿੱਚ ਕੋਈ ਟ੍ਰੇਨਿੰਗਾਂ ਦਾ ਕੋਈ ਮਾਇਨਾ ਨਹੀਂ ਹੈਗਾ?
ਨਹੀਂ, ਇਹਦਾ ਕੋਈ ਫਾਇਦਾ ਨਹੀਂ।
Thank you.
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।